ਤੁਹਾਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਮੰਨ ਜੂਗੀ?
ਮੰਨੂਗੀ।
ਜ਼ਰੂਰ ਮੰਨੂਗੀ, ਮੰਨੂਗੀ ਕਿਉਂ ਨਹੀਂ? ਉਹਦਾ ਤਾਂ ਬਾਪ ਵੀ ਮੰਨੂਗਾ ਜਿਹੜਾ ਮਰ ਗਿਆ ਹੋਊਗਾ, ਉਹਦਾ ਬਾਪ ਉਹਦਾ ਬਾਪ ਵੀ ਮੰਨੂ, ਜਿਹੜਾ ਸੁਰ ਉੱਤੇ ਵਗ ਗਿਆ ਉਹ ਵੀ ਮੰਨੂ।
ਜੀ, ਕੀ ਕਹਿ ਰਹੇ ਹੋ? ਅੱਛਾ ਜੀ। ਜੀ।
ਇਹੀ ਜੀ ਗੱਲ ਨਹੀਂ ਹੈਗੀ, ਮਨਾ ਕੇ ਛੱਡਾਂਗੇ। ਪਹਿਲਾਂ ਵੀ ਮਨਾਇਆ, ਹੁਣ ਵੀ ਮਨਾ ਕੇ ਛੱਡਾਂਗੇ।
ਹੂੰ।
ਹਾਂ ਨਾ ਇਹ
ਹਾਂ, ਇਹੀ ਜੀ ਗੱਲ ਨਹੀਂ ਹੈਗੀ, ਅਸੀਂ ਮਨਾ ਕੇ ਛੱਡਾਂਗੇ ਉਹਨੂੰ, ਝੁਕਾ ਕੇ ਛੱਡਾਂਗੇ। ਜਿੰਨਾ ਚਿਰ ਸਾਡੇ ਕਾਨੂੰਨ ਵਾਪਸ ਨਹੀਂ ਲੈਂਦਾ ਉਹ, ਅਸੀਂ ਐਂ ਡਟੇ ਰਹਾਂਗੇ। ਬੀਬੀਆਂ ਭੈਣਾਂ ਸਾਥ ਚੱਲਣਗੀਆਂ, ਨਾਲ ਚੱਲਣਗੀਆਂ, ਭਾਈਆਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਜਿੰਨਾ ਚਿਰ ਮੋਦੀ ਝੁਕਦਾ ਨਹੀਂ ਹੈਗਾ, ਅਸੀਂ ਉਹਨੂੰ ਝੁਕਾ ਕੇ ਛੱਡਾਂਗੇ।
ਤੁਹਾਨੂੰ ਲੱਗਦਾ ਹੈ ਕਿ ਮੋਰਚਾ ਫਤਿਹ ਕਰ ਲਓਗੇ?
ਹਾਂ, ਫਤਿਹ ਕਰਾਂਗੇ ਜੀ, ਡਟ ਕੇ ਕਰਾਂਗੇ। ਅਸੀਂ ਜੀ ਕੋਈ ਗੱਲ ਨਹੀਂ ਵੀ ਨਾ ਕਰੀਏ। ਅਸੀਂ ਜੀ ਕੀ ਗੱਲ ਹੈ ਵੀ ਜਿਆਦਾ ਅਸੀਂ ਹੌਸਲੇ ਵਾਲੇ ਆ, ਹੌਸਲਾ ਪ੍ਰਮਾਤਮਾ ਕਰੂ, ਅਸੀਂ ਤਾਂ ਕੌਣਾ ਕਰਨ ਵਾਲੇ, ਉਹ ਦਾਤਾ ਕਰੂ ਸਾਡਾ।
ਜੀ।
ਬਹੁਤ ਬੁਲੰਦ ਹੌਸਲੇ ਵਾਲੇ ਨੇ ਸਾਡੇ ਪ੍ਰਧਾਨ ਸਾਹਿਬ। ਇਹੋ ਜਿਹੇ ਹੌਸਲੇ ਵਾਲੇ ਕਦੇ ਕਦੇ ਮਿਲਦੇ ਨੇ, ਦੁਨੀਆ ਤੇ ਆਉਂਦੇ ਘੱਟ ਬਹੁਤ ਜ਼ਿਆਦੇ ਨੇ। ਸਾਡੇ ਕਿਸਾਨ ਮੋਰਚੇ ਦੇ ਵਿੱਚ ਇਹੋ ਜਿਹੇ ਬਹੁਤ ਆਉਣਗੇ, ਆਈ ਜਾਂਦੇ ਨੇ। ਇਹੀ ਜੀ ਗੱਲ ਨਹੀਂ ਹੈਗੀ, ਅਸੀਂ ਆਪਦੇ ਬੁਲੰਦ ਹੌਸਲੇ ਰੱਖਾਂਗੇ, ਚੜ੍ਹਦੀ ਕਲਾ ਦੇ ਵਿੱਚ ਰਹਾਂਗੇ।
ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਉਰੇ ਕ- ਆਪਣੀ ਜਿਹੜੀ ਕਿ ਸੇਵਾ ਨਿਭਾ ਰਹੇ ਹੋ?
ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ, ਜਦੋਂ ਸਾਨੂੰ ਲੋੜ ਪੈਂਦੀ ਹੈ, ਜਦੋਂ ਕੋਈ ਇਕੱਠ ਵੱਠ ਹੁੰਦਾ ਉਦੋਂ ਅਸੀਂ ਜ਼ਰੂਰ ਪਹੁੰਚਦੇ ਹਾਂ। ਬੀਬੀਆਂ ਸਾਥ ਜ਼ਰੂਰ ਆਉਂਦੀਆਂ ਨੇ ਭਾਈਆਂ ਦੇ ਨਾਲ ਰਲ ਕੇ।
ਜੀ।
ਇਹੀ ਜੀ ਗੱਲ ਨਹੀਂ ਹੈਗੀ ਵੀ ਨਾਲ ਬਹੁਤ ਆਉਂਦੀਆਂ ਨੇ।
ਇਹ ਜਿਹੜਾ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋ, ਕਿੰਨੇ ਕੁ ਲੱਗ ਜਾਂਦਾ ਹੈ?
ਬਹੁਤ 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 ਲੱਗ ਜਾਂਦਾ, ਬਹੁਤ ਲੋਕ ਲੈ ਕੇ ਆਉਂਦੇ ਨੇ। ਸਾਡੇ ਸਾਥੀ ਨੇ ਜਿਹੜੇ ਵੀਰ ਭਰਾ ਭੈਣ ਭਾਈ, ਸਾਡੇ ਬਹੁਤ ਪਿੰਡਾਂ ਦੇ ਵਿੱਚੋਂ ਲੰਗਰ ਆਉਂਦਾ। ਇਹੀ ਜੀ ਗੱਲ ਨਹੀਂ ਹੈਗੀ। ਅਸੀਂ ਤਾਂ ਵੈਸੇ ਹਫ਼ਤੇ ਬਾਅਦ, ਪੰਜ ਪੰਜ ਦਿਨਾਂ ਬਾਅਦ ਲੈ ਕੇ ਆਉਂਦੇ ਹਾਂ, ਜ਼ਰੂਰ ਬਣਾ ਕੇ ਵੀ ਜਾਂਦੇ ਹਾਂ।
ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ?
ਪੰਜਾਬ ਸਰਕਾਰ ਨੇ ਵੀ ਕੀ ਦੇਣਾ ਸਾਡਾ ਸਾਥ, ਜਦੋਂ ਉਹ ਆ ਕੇ ਉਰੇ ਦੇਖ ਸਾਡੇ ਮਤਲਬ ਚਾਲੀ ਪੰਤਾਲੀ ਤਰਤਾਲੀ ਦਿਨ ਹੋ ਗਏ ਨੇ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਨੇ ਜਿਹੜੇ, ਉਹ ਵਿਚਾਰੇ ਉਹ ਪਏ ਨੇ ਮਰਨ ਵਰਤ ਤੇ ਹੈ। ਉਹ ਹਾਲ ਤੱਕ ਉਹਨਾਂ ਨੇ ਇੱਕ ਦਿਨ ਨਹੀਂ ਆ ਕੇ ਕਿਹਾ ਹੈਗਾ ਵੀ ਤੁਹਾਡੇ ਨਾਲ ਕੀ ਬਣ ਰਿਹਾ। ਇਹ ਸਾਡਾ ਉਹ ਬਿਲਕੁਲ ਸਾਥ ਨਹੀਂ ਦਿੰਦੀ ਸਰਕਾਰ, ਬਹੁਤ ਭੈੜੀ। ਅਸੀਂ ਤਾਂ ਸਰਕਾਰਾਂ ਤੋਂ ਅੱਕ ਗਏ ਹਾਂ, ਹੁਣ ਅਸੀਂ ਦੇਖਦੇ ਹਾਂ ਆਪਦੀਆਂ ਸਰਕਾਰਾਂ ਚੁਣਾਂਗੇ, ਆਪੇ ਬੁਲੰਦ ਹੋ ਕੇ ਲੜਿਆ ਕਰਾਂਗੇ। ਸਾਡੇ ਕੋਲ ਤਾਂ ਝੰਡਾ ਹੈ ਤੇ ਡੰਡਾ ਹੈ, ਅਸੀਂ ਨਹੀਂ ਉਹਦੇ ਨਾਲ ਜੁੜ ਸਕਦੇ।
ਮਤਲਬ ਡੰਡੇ ਨਾਲ ਖੜਕਾਉਂਗੇ?
ਹਾਂ, ਡੰਡੇ ਨਾਲ ਖੜਕਾਵਾਂਗੇ। ਅਸੀਂ ਤਾਂ ਜਾਨਾਂ ਵੀ ਦੇਵਾਂਗੇ। ਪਹਿਲਾਂ ਵੀ ਸਾਡੇ ਜਿਹੜੇ ਵੱਡੇ ਬਜ਼ੁਰਗ ਤੇ ਉਹਨਾਂ ਨੇ ਵੀ ਜਾਨਾਂ ਦਿੱਤੀਆਂ, ਗੁਰੂਆਂ ਨੇ ਵੀ ਜਾਨਾਂ ਦਿੱਤੀਆਂ, ਅਸੀਂ ਵੀ ਜਾਨਾਂ ਦੇ ਕੇ ਆਪਦਾ ਕਾਨੂੰਨ ਵਾਪਸ ਕਰਾਵਾਂਗੇ। ਇਹੀ ਜੀ ਗੱਲ ਨਹੀਂ ਹੈਗੀ, ਉਹ ਝੁਕਾ ਕੇ ਛੱਡਾਂਗੇ। ਬਾਨਵੇਂ ਸੀਟਾਂ ਲੈ ਕੇ ਅਸੀਂ ਜਿਤਾਇਆ ਉਹਨੂੰ, ਸਾਡੇ ਨਾਲ ਤਾਂ ਚੱਲਦਾ ਉਹ, ਸਾਡੇ ਕਾਨੂੰਨ ਨੇ ਜਿਹੜੇ ਉਹਨਾਂ ਦੇ ਨਾਲ ਸਾਥ ਦਿੰਦਾ। ਅਸੀਂ ਕਿਹੜਾ ਉਹਨੂੰ ਕਿਹਾ ਤੀ ਵੀ ਨਾ, ਅਸੀਂ ਤਾਂ ਉਹਨੂੰ ਦੇਖਿਆ ਤੀ ਵੀ ਬਦਲਦੇ ਸਰਕਾਰਾਂ ਦੇ ਬਹੁਤ ਫਾਇਦੇ ਨੇ, ਅਸੀਂ ਤਾਂ ਉਹ ਲਿਆਂਦਾ ਤੀ, ਜ਼ਿਮੀਂਦਾਰ ਦਾ ਪੁੱਤ ਹੈ ਉਹ, ਵੀ ਤਾਂ ਕਰਕੇ ਆਊਗਾ ਸਾਡੇ ਕੰਮ ਸਮਾਰੂਗਾ। ਪਰ ਉਹਨੇ ਨਹੀਂ ਸਮਾਰੇ ਹੈਗੇ ਕੰਮ, ਪਰ ਸਾਡੇ ਨਾਲ ਸਾਥ ਮੋਢੇ ਤੇ ਮੋਢਾ ਨਾਲ ਲਾ ਕੇ ਤੁਰਦਾ। ਅੱਗੇ ਵਾਸਤੇ ਵੀ ਉਹ ਸਰਕਾਰ ਬਹੁਤ ਵਧੀਆ ਚੱਲਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਬਾਰਡਰ ਦੇ ਉੱਤੇ ਧਰਨਾ ਚੱਲ ਰਹੇ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਉੱਥੇ ਹੀ ਪ੍ਰਧਾਨ ਸਾਹਿਬ ਮਰਨ ਵਰਤ ਤੇ ਬੈਠੇ ਨੇ, ਦੂਜੇ ਪਾਸੇ ਉੱਥੇ ਸਾਡੀ ਬੀਬੀਆਂ ਵੀ ਜਿਹੜਾ ਕਿ ਪੂਰਾ ਸਾਥ ਦੇ ਰਹੀਆਂ ਨੇ।
ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੇ ਵੱਲੋਂ ਪ੍ਰਸ਼ਾਦਾ ਵੀ ਬਣਾਇਆ ਜਾ ਰਿਹਾ ਤੇ ਦੂਜੇ ਪਾਸੇ ਜਿਹੜਾ ਕਿ ਉਹਨਾਂ ਦੇ ਹੌਸਲੇ ਵੀ ਜਿਹੜੇ ਕਿ ਬੁਲੰਦ ਦੇਖਣ ਨੂੰ ਮਿਲਦੇ ਨੇ। ਆਓ ਆਪਾਂ ਬੀਬੀਆਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲ ਰਿਹਾ ਜੀ ਖਨੌਰੀ ਦਾ ਮੋਰਚਾ?
ਬਹੁਤ ਵਧੀਆ, ਚੜ੍ਹਦੀ ਕਲਾ ਚ ਜੀ ਹੈ।
ਜੀ ਜੀ।
ਹਾਂਜੀ ਹਾਂਜੀ, ਅਸੀਂ ਆਈ ਆਈ ਡਟੇ ਰਹਾਂਗੇ ਜਿੰਨਾ ਚਿਰ ਸਾਡੇ ਕਾਨੂੰਨ ਵਾ- ਵਾਪਸ ਨਹੀਂ ਲੈਂਦਾ ਉਹ, ਅਸੀਂ ਆਈ ਡਟੇ ਰਹਾਂਗੇ। ਬੀਬੀਆਂ ਭੈਣਾਂ ਸਾਥ ਚੱਲਣਗੀਆਂ, ਨਾਲ ਚੱਲਣਗੀਆਂ, ਭਾਈਆਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਜਿੰਨਾ ਚਿਰ ਮੋਦੀ ਝੁਕਦਾ ਨਹੀਂ ਹੈਗਾ, ਅਸੀਂ ਉਹਨੂੰ ਝੁਕਾ ਕੇ ਛੱਡਾਂਗੇ।
ਹੂੰ ਜੀ।
ਹਾਂਜੀ,
ਪ੍ਰਧਾਨ ਸਾਹਿਬ ਤਾਂ ਆਪਣੇ ਛਿਆਲੀ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ।
ਬਹੁਤ ਬੁਲੰਦ ਹੌ- ਹੌਸਲੇ ਵਾਲੇ ਨੇ ਸਾਡੇ ਪ੍ਰਧਾਨ ਸਾਹਿਬ।
ਹੂੰ
ਇਹੋ ਜਿਹੇ ਹੌਸਲੇ ਵਾਲੇ ਕਦੇ ਕਦੇ ਮਿਲਦੇ ਨੇ, ਕ- ਦੁਨੀਆ ਤੇ ਆਉਂਦੇ ਘੱਟ ਬਹੁਤ ਜ਼ਿਆਦੇ ਨੇ।
ਹੂੰ ਹੂੰ
ਸਾਡੇ ਕਿਸਾਨ ਮੋਰਚੇ ਦੇ ਵਿੱਚ ਇਹੋ ਜਿਹੇ ਬਹੁਤ ਆਉਣਗੇ, ਆਈ ਜਾਂਦੇ ਨੇ।
ਹੂੰ
ਇਹੀ ਜੀ ਗੱਲ ਨਹੀਂ ਹੈਗੀ, ਅਸੀਂ ਆਪਦੇ ਬੁਲੰਦ ਹੌਸਲੇ ਰੱਖਾਂਗੇ, ਬ- ਚੜ੍ਹਦੀ ਕਲਾ ਦੇ ਵਿੱਚ ਰਹਾਂਗੇ।
ਜੀ। ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਉਰੇ ਕ- ਆਪਣੀ ਜਿਹੜੀ ਕਿ ਸੇਵਾ ਨਿਭਾ ਰਹੇ ਹੋ?
ਅਸੀਂ ਆਉਂਦੇ ਜਾਂਦੇ ਰਹਿੰਦੇ ਆ, ਜਦੋਂ ਸਾਨੂੰ ਲੋੜ ਪੈਂਦੀ ਹੈ, ਜਦੋਂ ਕੋਈ ਇਕੱਠ ਵੱਠ ਹੁੰਦਾ ਹੈ, ਉਦੋਂ ਅਸੀਂ ਜ਼ਰੂਰ ਪਹੁੰਚਦੇ ਹਾਂ।
ਹੂੰ
ਬੀਬੀਆਂ ਸਾਥ ਜ਼ਰੂਰ ਆਉਂਦੀਆਂ ਨੇ ਭਾਈਆਂ ਦੇ ਨਾਲ ਲ- ਰਲ ਕੇ।
ਜੀ।
ਇਹੀ ਜੀ ਗੱਲ ਨਹੀਂ ਹੈਗੀ ਵੀ ਨਾਲ ਬਹੁਤ ਆਉਂਦੀਆਂ ਨੇ।
ਇਹ ਜਿਹੜਾ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋ, ਕਿੰਨੇ ਕੁ ਲੱਗ ਜਾਂਦਾ ਹੈ?
ਬਹੁਤ ਜ- ਬਹੁਤ ਬਹੁਤ ਲੱਗ ਜਾਂਦਾ, ਬਹੁਤ ਲੋਕ ਲੈ ਕੇ ਆਉਂਦੇ ਨੇ। ਸਾਡੇ ਸਾਥੀ ਨੇ ਜਿਹੜੇ ਵੀਰ ਭਰਾ ਭੈਣ ਭਾਈ, ਸਾਡੇ ਬਹੁਤ ਪਿੰਡਾਂ ਦੇ ਵਿੱਚੋਂ ਲੰਗਰ ਆਉਂਦਾ। ਇਹੀ ਜੀ ਗੱਲ ਨਹੀਂ ਹੈਗੀ। ਅਸੀਂ ਤਾਂ ਵੈਸੇ ਹਫ਼ਤੇ ਬਾਅਦ, ਪੰਜ ਪੰਜ ਦਿਨਾਂ ਬਾਅਦ ਲੈ ਕੇ ਆਉਂਦੇ ਆ, ਜ਼ਰੂਰ ਬਣਾ ਕੇ ਵੀ ਜਾਂਦੇ ਆ।
ਜੀ।
ਹਾਂਜੀ,
ਆ ਤੁਹਾਨੂੰ ਲੱਗਦਾ ਹੈ ਕਿ ਮੋਰਚਾ ਫਤਿਹ ਕਰ ਲਓਗੇ?
ਹਾਂ, ਫਤਿਹ ਕਰਾਂਗੇ ਜੀ, ਡਟ ਕੇ ਕਰਾਂਗੇ।
ਹੂੰ
ਅਸੀਂ ਜੀ ਕੋਈ ਗੱਲ ਨਹੀਂ ਵੀ ਨਾ ਕਰੀਏ। ਅਸੀਂ ਜੀ ਕੀ ਗੱਲ ਹੈ ਵੀ ਜ਼ਿਆਦਾ ਅਸੀਂ ਹੌਸਲੇ ਵਾਲੇ ਆ, ਹੌਸਲਾ ਪ੍ਰਮਾਤਮਾ ਕਰੂ, ਅਸੀਂ ਤਾਂ ਕਾਉਣਾ ਕਰਨ ਵਾਲੇ, ਉਹ ਦਾਤਾ ਕਰੂ ਸਾਡਾ।
ਜੀ। ਤੁਹਾਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਮੰਨ ਜੂਗੀ?
ਮੰਨੂਗੀ।
ਜ਼ਰੂਰ ਮੰਨੂਗੀ, ਮੰਨੂਗੀ ਕਿਉਂ ਨਹੀਂ? ਉਹਦਾ ਤਾਂ ਬਾਪ ਵੀ ਮੰਨੂਗਾ ਜਿਹੜਾ ਮਰ ਗਿਆ ਹੋਊਗਾ, ਉਹਦਾ ਬਾਪ ਉਹਦਾ ਬਾਪ ਵੀ ਮੰਨੂ ਜਿਹੜਾ ਸੁਰ ਉੱਤੇ ਵਗ ਗਿਆ, ਉਹ ਵੀ ਮੰਨੂ।
ਜੀ। ਕੀ ਕਹਿ ਰਹੇ ਹੋ? ਅੱਛਾ ਜੀ। ਜੀ।
ਇਹੀ ਜੀ ਗੱਲ ਨਹੀਂ ਹੈਗੀ, ਮਨ- ਮਨਾ ਕੇ ਛੱਡਾਂਗੇ। ਪਹਿਲਾਂ ਵੀ ਮਨਾਇਆ, ਹੁਣ ਵੀ ਮਨਾ ਕੇ ਛੱਡਾਂਗੇ।
ਹੂੰ
ਆ ਨਾ ਆਏ ਤੇ ਜਦ
ਹਾਂ, ਇਹੀ ਜੀ ਗੱਲ ਨਹੀਂ ਹੈਗੀ, ਅਸੀਂ ਮਨਾ ਕੇ ਛੱਡਾਂਗੇ, ਉਹਨੂੰ ਝੁਕਾ ਕੇ ਛੱਡਾਂਗੇ। ਥੋੜਾ ਜਿਹਾ ਸਾਡੇ 'ਚ ਕਮੀ ਆ ਗਈ ਤੀ, ਹੁਣ ਸਾਡੇ ਸਾਰੇ ਗ- ਜਥੇਬੰਦੀਆਂ ਨੇ ਜਿਹੜੀਆਂ ਇਕੱਠੀਆਂ ਹੋ ਹੋ ਰਹੀਆਂ ਨੇ, ਹੁਣ ਅਸੀਂ ਸ- ਉਹਨੂੰ ਝੁਕਾ ਕੇ ਛੱਡਾਂਗੇ।
ਹੂੰ ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਆ?
ਪੰਜਾਬ ਸਰਕਾਰ ਨੇ ਵੀ ਕੀ ਦੇਣਾ ਸ- ਸਾਡਾ ਸਾਥ, ਜਦੋਂ ਉਹ ਆ ਕੇ ਉਰੇ ਦੇਖ ਸਾਡੇ ਅ, ਮਤਲਬ ਚਾਲੀ ਪੰਤਾਲੀ ਤਰਤਾਲੀ ਦਿਨ ਹੋ ਗਏ ਨੇ ਸਾਡੇ ਸ- ਅ, ਜਥੇਬੰਦੀਆਂ ਦੇ ਪ੍ਰਧਾਨ ਨੇ ਜਿਹੜੇ, ਉਹ ਵਿਚਾਰੇ ਉਹ ਪਏ ਨੇ ਮਰਨ ਵਰਤ ਤੇ ਹੈ।
ਚਾਲੀ ਦਿਨ ਤਾਂ ਨਹੀਂ।
ਉਹ ਹਾਲ ਤੱਕ ਉਹਨਾਂ ਨੇ ਇੱਕ ਦਿਨ ਨਹੀਂ ਆ ਕੇ ਕਿਹਾ ਹੈਗਾ ਵੀ ਤੁਹਾਡੇ ਨਾਲ ਕੀ ਬਣ ਰਿਹਾ। ਇਹ ਸਾਡਾ ਉਹ ਬਿਲਕੁਲ ਸਾਥ ਨਹੀਂ ਦਿੰਦੀ ਸਰਕਾਰ, ਬਹੁਤ ਭੈੜੀ ਆ। ਅਸੀਂ ਤਾਂ ਸਰਕਾਰਾਂ ਤੋਂ ਅੱਕ ਗਏ ਹਾਂ। ਹੁਣ ਅਸੀਂ ਦੇਖਦੇ ਹਾਂ ਆਪਦੀਆਂ ਸਰਕਾਰਾਂ ਚੁਣਾਂਗੇ, ਆਪੇ ਬੁਲੰਦ ਹੋ ਕੇ ਲੜਿਆ ਕਰਾਂਗੇ।
ਭਗਵੰਤ ਮਾਨ ਤਾਂ ਕਹਿੰਦੇ ਕਿ ਮੈਂ ਤਾਂ ਕਿਸਾਨਾਂ ਦੇ ਨਾਲ ਆ, ਮੇਰੇ ਵੀਰ ਨੇ ਉਹ।
ਕਿਸਾਨਾਂ ਦੇ ਨਾਲ ਹੈਗਾ ਤਾਂ ਹੈਗਾ ਤੀ, ਬਾਨਵੇਂ ਸੀਟਾਂ ਲੈ ਕੇ ਅਸੀਂ ਜਿਤਾਇਆ ਉਹਨੂੰ, ਸਾਡੇ ਨਾਲ ਤਾਂ ਚੱਲਦਾ ਉਹ, ਸਾਡੇ ਕਾਨੂੰਨ ਨੇ ਜਿਹੜੇ ਉਹਨਾਂ ਦੇ ਨਾਲ ਸਾਥ ਦਿੰਦਾ।
ਹੂੰ
ਅਸੀਂ ਕਿਹੜਾ ਉਹਨੂੰ ਕਿਹਾ ਤੀ ਵੀ ਨਾ, ਅਸੀਂ ਤਾਂ ਉਹਨੂੰ ਦੇਖਿਆ ਤੀ ਵੀ ਬਦਲਦੇ ਆ ਸਰਕਾਰਾਂ ਦੇ ਬਹੁਤ ਫਾਇਦੇ ਨੇ, ਅਸੀਂ ਤਾਂ ਉਹ ਲਿਆਂਦਾ ਤੀ, ਜ਼ਿਮੀਂਦਾਰ ਦਾ ਪੁੱਤ ਹੈ ਉਹ, ਵੀ ਤਾਂ ਕਰਕੇ ਆਊਗਾ, ਸਾਡੇ ਕੰਮ ਸਮਾਰੂਗਾ। ਪਰ ਉਹਨੇ ਨਹੀਂ ਸਮਾਰੇ ਹੈਗੇ ਕੰਮ, ਪਰ ਸਾਡੇ ਨਾਲ ਸਾਥ ਮੋਢੇ ਤੇ ਮੋਢਾ ਨਾਲ ਲਾ ਕੇ ਤੁਰਦਾ। ਅੱਗੇ ਵਾਸਤੇ ਵੀ ਉਹ ਸਰਕਾਰ ਬਹੁਤ ਵਧੀਆ ਚੱਲਦੀ।
ਜੀ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਕਾਫੀ ਤੁਹਾਨੂੰ ਪਤਾ ਹੀ ਹੈ ਕਿ ਵਿਗੜ ਚੁੱਕੀ ਹੈ। ਦੂਜੇ ਪਾਸੇ ਅੱਜ ਉਗਰਾਹਾਂ ਵੀ ਆਏ ਨੇ, ਉਹਨਾਂ ਦੇ ਨਾਲ ਮੁਲਾਕਾਤ ਹੋਈ ਆ।
ਬਹੁਤ ਵਧੀਆ ਗੱਲ ਹੈ, ਉਗਰਾਹਾਂ ਆਏ ਨੇ। ਅਸੀਂ ਪਹਿਲਾਂ ਉਗਰਾਹਾਂ ਜਥੇਬੰਦੀ ਦੇ ਵਿੱਚ ਨਾਲ ਜੁੜੇ ਹੋਏ ਤੇ ਜਦੋਂ ਉਹ ਪਿੱਛੇ ਹਟ ਗਏ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਿੱਛੇ ਕਿਉਂ ਹਟ ਗਏ, ਪਰ ਉਹ ਹੁਣ ਫੇਰ ਵੀ ਝੁਕ ਗਏ। ਚਲੋ ਆਪਦੇ ਅ, ਉਹਦੇ ਅਹੁਦੇ ਦੇ ਨਾਲ ਜ਼ਰੂਰ ਆਏ ਨੇ, ਇਹੀ ਜੀ ਗੱਲ ਨਹੀਂ ਹੈਗੀ, ਬਹੁਤ ਵਧੀਆ ਗੱਲ ਹੈ। ਉਗਰਾਹਾਂ ਸਾਹਿਬ ਦਾ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹੁਣ ਤੁਰਨਗੇ।
ਤੁਸੀਂ ਆਪਾਂ ਸਾਰੇ ਕਹਿ ਰਹੇ ਆ ਕਿ ਦਿੱਲੀ ਜਾਣਾ ਹੈ, ਪਰ ਉੱਧਰ ਤਾਂ ਪੁਲਿਸ ਖੜੀ ਹੈ, ਉੱਧਰ ਤਾਂ ਜਾਣ ਨਹੀਂ ਦੇ ਰਹੇ।
ਦੇਖੋ ਜੀ, ਉਹਨਾਂ ਦਾ ਹੁਣ ਅ, ਅ, ਹਾਸਲਾ ਉਹਨਾਂ ਕੋਲੇ, ਸਾਡੇ ਕੋਲ ਤਾਂ ਝੰਡਾ ਹੈ ਤੇ ਡੰਡਾ ਹੈ, ਅਸੀਂ ਨਹੀਂ ਹ- ਉਹਦੇ ਨਾਲ ਜੁੜ ਸਕਦੇ।
ਹਾਂਜੀ। ਮਤਲਬ ਡੰਡੇ ਨਾਲ ਖੜਕਾਉਂਗੇ?
ਹਾਂ, ਡੰਡੇ ਨਾਲ ਖੜਕਾਵਾਂਗੇ। ਅਸੀਂ ਤਾਂ ਜਾਨਾਂ ਵੀ ਦੇਵਾਂਗੇ। ਪਹਿਲਾਂ ਵੀ ਸਾਡੇ ਲ- ਜਿਹੜੇ ਵੱਡੇ ਬਜ਼ੁਰਗ ਤੇ ਉਹਨਾਂ ਨੇ ਵੀ ਜਾਨਾਂ ਦਿੱਤੀਆਂ, ਗੁਰੂਆਂ ਨੇ ਵੀ ਜਾਨਾਂ ਦਿੱਤੀਆਂ, ਅਸੀਂ ਵੀ ਜਾਨਾਂ ਦੇ ਕੇ ਆਪਦਾ ਕਾਨੂੰਨ ਵਾਪਸ ਕਰਾਵਾਂਗੇ। ਇਹੀ ਜੀ ਗੱਲ ਨਹੀਂ ਹੈਗੀ, ਉਹ ਝੁਕਾ ਕੇ ਛੱਡਾਂਗੇ ਉਹਨੂੰ।
ਜੀ।
ਹਾਂ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਇਹ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਧੰਨਵਾਦ ਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।